ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਨਾ ਲੈ ਕੇ ਆਏ ਆਪਾਂ ਹਰਿਆਣੇ ਦੇ ਵਿੱਚੋਂ। ਹਰਿਆਣੇ ਦਾ ਪਿੰਡ ਦੋਸਤੋ ਚਕੇਰੀਆਂ ਹੈ, ਕਾਲਿਆਂ ਵਾਲੀ ਤਹਿਸੀਲ ਤੇ ਜ਼ਿਲ੍ਹਾ ਪੈਂਦਾ ਇਹਨੂੰ ਸਰਸਾ। ਕਾਲਿਆਂ ਵਾਲੀ ਮੰਡੀ ਨਾ ਇੱਥੋਂ ਪੰਜ ਕਿਲੋਮੀਟਰ ਹੀ ਹੈ। ਤੇ ਜਿਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾ ਰਹੇ ਨਾ, ਵੀਰ ਪਸ਼ੂ ਪਾਲਣ ਦਾ ਕੰਮ ਕਰਦਾ ਖੇਤੀਬਾੜੀ ਦੇ ਨਾਲ ਨਾਲ। ਬਹੁਤ ਚੰਗੇ ਪਸ਼ੂ ਆ ਬਾਈ ਕੋਲੇ। ਉਹ ਸਾਹਮਣੇ ਝੋਟੀ ਖੜੀ ਹੈ ਤੇ ਆਹ ਦੋ ਝੋਟੀਆਂ ਖੜੀਆਂ, ਤੇ ਆਹ ਜਿਹੜੀ ਝੋਟੀ ਹੈ ਨਾ, ਇਸ ਮੱਝ ਦੀ ਪਿਛਲੇ ਸੂਏ ਦੀ ਝੋਟੀ ਹੈ। ਤੇ ਦੋ ਝੋਟੀਆਂ ਬਾਈ ਕੋਲੇ ਅੰਦਰ ਖੜੀਆਂ। ਤੇ ਮੇਨ ਤਾਂ ਹੈਗੀ ਨਾ ਇਸ ਮੱਝ ਦੀ, ਇਸ ਝੋਟੀ ਦੀ ਵੀਡੀਓ। ਆਹ ਦੇਖੋ ਧਿਆਨ ਨਾਲ, ਇੱਥੇ ਕਰਮ ਵਾਲੀ ਨੇ ਤੁਹਾਨੂੰ ਆਪ ਨੇ ਹਵਾਨਾ ਦਿਖਾਤਾ। ਤੇ ਆਹ ਝੋਟੀਆਂ ਖੜੀਆਂ ਬਾਈ ਕੋਲ, ਇੱਕ ਤਾਂ ਮੱਝ ਖੜੀ ਹੈ ਤੇ ਇੱਕ ਆਹ ਝੋਟੀ ਹੈ। ਇਹ ਝੋਟੀ ਨਾ ਦਿਖਾਉਣੀ ਬਣਦੀ ਹੈ, ਕਿਉਂਕਿ ਜਦੋਂ ਬੰਦਾ ਕੋਈ ਮਿਹਨਤ ਕਰਦਾ ਨਾ ਤਾਂ ਹੱਕ ਬਣਦਾ, ਫਿਰ ਆਪਾਂ ਵੀ ਉਹਨੂੰ ਕੈਮਰੇ ਦੇ ਵਿੱਚ ਕੈਦ ਕਰਕੇ ਤੁਹਾਨੂੰ ਦਿਖਾ ਗਏ। ਇਹ ਝੋਟੀ ਦਾ ਹਵਾਨਾ ਦੇਖਿਓ ਤੁਸੀਂ, ਦੇਖੋ ਫਿਟਿੰਗ ਵਾਲਾ ਹਵਾਨਾ ਜਿਵੇਂ ਐਚ ਐਫ ਗਾਵਾਂ ਨੂੰ ਲੱਗਿਆ ਹੁੰਦਾ। ਤੇ ਇਹ ਝੋਟੀ ਨਾ ਦੋਸਤੋ ਤੇਰਾਂ ਕਿਲੋ ਦੁੱਧ ਤੇ ਪਹਿਲੇ ਸੂਏ ਬਾਈ ਕੋਲ ਚੱਲੀ ਜਾਂਦੀ ਹੈ। ਦੇਖੋ ਦੇਖੋ ਹਵਾਨਾ, ਠੀਕ ਹੈ। ਤੇ ਮੇਨ ਜਿਹੜੀ ਵੀਡੀਓ ਹੈ ਉਹ ਤਾਂ ਵੈਸੇ ਆਪਾਂ ਸ਼ੌਂਕ ਨਾਲ ਤੁਹਾਨੂੰ ਦਿਖਾਇਆ ਇਸ ਝੋਟੀ ਦੀ ਹੈ। ਇਹਦੀ ਡਿਟੇਲ ਨਾ ਆਪਾਂ ਸਾਰੀ ਲਵਾਂਗੇ। ਜਿਹੜੇ ਭਰਾਵਾਂ ਨੂੰ ਦੋਸਤੋ ਚੰਗੀ ਲੱਗੀ ਨਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕਰ ਲਿਓ ਕੰਟੈਕਟ। ਡਿਟੇਲ ਆਪਾਂ ਜਿਹੜੀ ਸਾਰੀ ਹੈਗੀ ਆ ਬਾਈ ਤੋਂ ਲੈਣਾ। ਬਾਈ ਆਈ ਸਾਹਮਣੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸੀ ਪਹਿਲਾਂ ਆਪਣਾ।
ਨਿਰਮਲ ਸਿੰਘ ਬਾਈ। ਪਿੰਡ ਪਿੰਡ ਚਕੇਰੀਆਂ ਬਈ, ਜ਼ਿਲ੍ਹਾ ਸਰਸਾ, ਤਹਿਸੀਲ ਕਾਲਿਆਂ ਵਾਲੀ।
ਪਿੰਡ ਚਕੇਰੀਆਂ, ਕਿੰਨੀ ਕੁ ਵਾਟਾ ਕਾਲੇ ਵਾਲੀ ਮੰਡੀ ਤੋਂ?
ਕਾਲਿਆਂ ਵਾਲੀ ਪੰਜ ਕਿਲੋਮੀਟਰ ਹੈ ਜੀ।
ਅੱਗੇ ਜਿਹੜੀ ਸੜਕ ਜਾਂਦੀ ਹੈ ਕਿੱਧਰ ਜਾਂਦੀ ਹੈ ਇਹ?
ਇਹ ਔਡਾਂ ਔਡਾਂ ਪੰਜ ਕਿਲੋਮੀਟਰ ਵਿਚਾਲੇ ਆਪਣੇ।
ਔਡਾ ਅੱਗੇ ਪੰਜ ਕਿਲੋ, ਕਾਲਿਆਂ ਵਾਲੀ ਮੰਡੀ ਵੀ ਪੰਜ ਹੈ, ਔਡਾ ਵੀ ਪੰਜ ਕਿਲੋਮੀਟਰ ਹੈ।
ਹਾਂ, ਤੇ ਔ ਹਾਂ, ਡੱਬ ਵਾਲੀ ਤੋਂ ਵੱਡੀ ਰੋਡ ਤੇ ਰਹਿ ਗਿਆ ਔਡਾਂ ਸਰਸੇ ਵਾਲੇ।
ਅੱਛਾ, ਡੱਬ ਵਾਲੀ ਡੱਬ ਵਾਲੀ ਸਰਸਾ ਰੋਡ ਤੇ ਔਡਾ ਹੈ।
ਹਾਂ
ਜੇ ਉਧਰੋਂ ਆਉਣਾ ਹੋਵੇ ਡੱਬ ਵਾਲੀ ਸਾਈਡ ਤੋਂ ਔਡਾ ਹੋ ਕੇ ਤੇ ਤੁਹਾਡਾ ਪਿੰਡ ਆ ਜੀ, ਅੱਗੇ ਕਾਲਿਆਂ ਵਾਲੀ ਲੰਘ ਜਾਂਦੀ ਹੈ।
ਹਾਂ ਹਾਂ, ਕਾਲਿਆਂ।
ਕਾਲਿਆਂ ਵਾਲੀ ਤੋਂ ਫਿਰ ਤੁਹਾਡੇ ਨਾਲ ਹੀ ਹੈ ਤੁਹਾਡਾ ਪਿੰਡ।
ਹਾਂ,
ਅੱਛਾ, ਇਹਦੀ ਡਿਟੇਲ ਦੱਸ ਬਾਈ, ਆਪਣੇ ਕੋਲ ਕਿੰਨਵਾਂ ਸੂਆ ਝੋਟੀ ਹੈ ਇਹ?
ਇਹ ਤੀਜੇ ਸੂਏ ਬਈ, ਤੀਜੇ ਸੂਏ ਸੂਗੀ।
ਹੁਣ ਤੀਜਾ ਸੂਆ ਹੁਣ ਸੂੰਦੀ ਹੈ।
ਹਾਂ, ਇਹ ਨੌ ਤਰੀਕ ਨੂੰ ਦਿਨ ਪੂਰੇ ਇਹਦੇ।
ਕਾਹ ਦਿਨ ਰਹਿ ਗਏ ਸੂਣ ਚ? ਨੌ ਤਰੀਕ ਨੂੰ ਦਿਨ ਪੂਰੇ ਹੈ। ਅੱਜ ਦੋਸਤੋ ਛੇ ਤਰੀਕ ਹੈ, ਦਸਵਾਂ ਮਹੀਨਾ ਵੀਹ ਸੌ ਚੌਵੀ, ਦੋ ਹਜ਼ਾਰ ਚੌਵੀ ਨੂੰ ਆਪਾਂ ਵੀਡੀਓ ਬਣਾਉਂਦੇ ਆ ਬਾਈ ਦੇ। ਹਰਿਆਣੇ ਦਾ ਪਿੰਡ ਆ, ਮੈਂ ਤੁਹਾਨੂੰ ਦੱਸ ਦਿੰਦਾ। ਰਾਮਾ ਤੁਹਾਨੂੰ ਕਿੰਨਾ ਕੀ ਪੜ ਰਹੇਗਾ ਪੰਜਾਬ ਵਾਲਾ?
ਆਪਾਂ ਨੂੰ ਬਾਈ ਬਾਈ ਤੇਈ ਕਿਲੋਮੀਟਰ ਹੋਊ।
ਬਾਈ ਤੇਈ ਕਿਲੋਮੀਟਰ ਰਾਮਾ, ਠੀਕ ਹੈ।
ਹਾਂ,
ਤੇ ਇਹਨੇ ਬਾਈ ਪਿਛਲੇ ਸੂਏ ਦੁੱਧ
ਸੋਲਾਂ ਲੀਟਰ ਕੱਢਿਆ ਬਈ।
ਸੋਲਾਂ ਲੀਟਰ ਪਿਛਲੇ ਸੂਏ ਤੁਸੀਂ ਘਰੇ ਚੋਇਆ ਆਪਨੇ, ਮਤਲਬ ਆਮ ਆਪਦੀ ਜਿਹੜੀ ਸੇਵਾ ਤੁਹਾਡੀ ਨਾਰਮਲ।
ਹਾਂ ਹਾਂ ਹਾਂ, ਆਪਣੀ ਜੋ। ਹਾਂ
ਦੋਸਤੋ ਹਵਾਨਾ ਤੁਹਾਨੂੰ ਮੈਂ ਦਿਖਾਉਣਾ ਨਾ, ਪਹਿਲਾਂ ਹਵਾਨੇ ਦੇ ਉੱਤੇ ਨਾ ਬਰੀਕ ਬਰੀਕ ਨਾੜਾਂ ਦੇਖਿਓ। ਇਹ ਹੈ ਮੁਰਾ ਦੀ ਨਿਸ਼ਾਨੀ ਹੁੰਦੀ ਹੈ ਇਹ। ਆ ਸਿੰਗਾਂ ਦਾ ਦੇਖ ਲਓ ਸਾਈਜ਼ ਪੂਰੇ, ਇਹ ਬੈਠੂਗੀ ਮੱਝ, ਮਾੜਾ ਜਿਹਾ ਉਹ ਕਰ ਦੂੰ। ਤੇ ਪੂਰੇ ਨਾ ਵੱਡੇ ਕੱਦ ਕਾਠ ਦੇ ਵਿੱਚ ਹੈ ਮੱਝ। ਲੈ ਪਹਿਲਾਂ ਨਿਰਮਲ ਬਾਈ ਤੋਰ ਦੇ ਇਹਨੂੰ। ਤੇ ਦੋਸਤੋ ਇਹਦੇ ਜਿਹੜਾ ਟੀਕਾ ਲੱਗਿਆ ਨਾ, ਉਹ ਲੱਗਿਆ ਹੈਗਾ ਇਹ ਤੇ ਐਚ ਐਲ ਡੀ ਬੀ ਦਾ ਅਠੱਤੀ ਤਰਤਾਲੀ ਨੰਬਰ ਟੀਕਾ ਹੈਗਾ।
ਹਾਂ,
ਗੁੜਗਾਵਾਂ ਦੇ ਵਿੱਚੋਂ ਕਿਸ ਤਿਆਰ ਹੋਇਆ ਹੈਗਾ, ਉਹ ਹੈ ਐਚ ਐਲ ਡੀ ਬੀ ਦਾ। ਉਹ ਟੀਕੇ ਦੀ ਮੇਰੇ ਕੋਲੇ ਫੋਟੋ ਆਪਾਂ ਜੇ ਵਿੱਚ ਲਾਉਣੀ ਹੈ ਤਾਂ ਵਿੱਚ ਵੀ ਲਾ ਦਾਂਗੇ ਇਹਦੇ। ਉਹ ਟੀਕਾ ਇਹਦੇ ਉੱਤੇ ਲੱਗਿਆ ਅੱਗੇ। ਨੌ ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ, ਅੱਜ ਛੇ ਤਰੀਕ ਆ, ਤਿੰਨ ਦਿਨ ਤਾਂ ਦਿਨ ਪੂਰਿਆਂ 'ਚ ਰਹਿੰਦੇ ਆ। ਹੋ ਸਕਦਾ ਵੀ ਉੱਤੇ ਲੈ ਜੇ। ਹਵਾਨਾ ਨੇ ਬਹੁਤ ਸੋਹਣਾ ਭਰਿਆ, ਚੰਗੀ ਤਿਆਰੀ ਦੇ ਵਿੱਚ ਮੱਝ ਹੈ। ਤੇ ਉਮੀਦ ਹੈ ਵੀ ਇਹ ਮੱਝ ਨੇ ਨਾ ਅੱਗੇ ਵੀ ਚੰਗਾ ਦੁੱਧ ਦੇਣਾ। ਮੇਰੇ ਅੰਦਾਜ਼ੇ ਦੇ ਨਾਲ ਇਹ ਲੱਗਦਾ ਹੈ, ਤੈਨੂੰ ਕੀ ਲੱਗਦਾ ਨਿਰਮਲ, ਇਹ ਦੁੱਧ ਐਤਕੀ ਕਿੰਨਾ ਕੱਢ ਦੂਗੀ?
ਦੇਖੋ ਬਈ ਯਾਰ, ਸੇਵਾ ਤੇ ਬਾਕੀ ਤਾਂ ਅੰਦਾਜ਼ਾ ਤਾਂ ਵਧਾਊਗੀ ਇਹ।
ਨਹੀਂ, ਅੰਦਾਜ਼ਾ ਜਾ ਵਧਾਊਗੀ।
ਹਾਂ ਹਾਂ।
ਅੰਦਾਜ਼ਾ ਜਾਂ ਇਹ ਹੈ ਕਿ ਕੋਈ ਮੌਸਮ ਦੇ ਹਿਸਾਬ ਦੇ ਨਾਲ ਨਾ ਅੱਗੇ ਮੌਸਮ ਬਹੁਤ ਚੰਗਾ ਆਉਂਦਾ ਜਾਂਦਾ ਹੈ, ਗਰਮੀ ਦੇ ਵਿੱਚ ਤਾਂ ਨਾ ਕੁਛ ਪਸ਼ੂ ਘੱਟ ਜਾਂਦਾ ਹੁੰਦਾ ਹੈ। ਤੇ ਇਹਨੂੰ ਬਾਈ ਇੱਕ ਵਾਰੀ ਹੋਰ ਤੋਰਦੇ ਯਾਰ। ਤੇ ਉਮੀਦ ਹੈ ਵੀ ਅਠਾਰਾਂ ਕਿਲੋ ਦੁੱਧ ਨਾ ਇਸ ਨੇ ਮੱਝ ਨੇ ਦੇ ਦੇਣਾ, ਕਿ ਸੋਲਾਂ ਕਿਲੋ ਦੁੱਧ ਦੂਜੇ ਸੂਏ ਬਾਈ ਨੇ ਕਢਾਇਆ ਹੈਗਾ ਤੇ ਐਤਕੀ ਤੀਜਾ ਸੂਆ ਸੂੰਦੀ ਹੈ, ਮੋਹਰਾ ਦੇ ਵਿੱਚ ਪੈਂਦੀ ਹੈ, ਸਾਰੀਆਂ ਬਰੀਕੀਆਂ, ਪਤਲੀ ਚਮੜੀ ਦੀ ਹੈ। ਤੇ ਪਿੰਡੇ ਦੇ ਉੱਤੇ ਨਾ ਮੈਂ ਤੁਹਾਨੂੰ ਨਾੜਾਂ ਦਿਖਾਉਣਾ ਇਹਦੇ, ਦੇਖੋ ਆ ਜੀ, ਦੀਨੀਆਂ ਨਾ ਚਮਕਦੀਆਂ ਨਾੜਾਂ, ਇਹ ਹੁੰਦੀ ਹੈ ਮੋਹਰਾ ਦੀ ਨਿਸ਼ਾਨੀ। ਇਹ ਪਤਲੀ ਚਮੜੀ ਦੀ ਜਿਹੜੀ ਆਪਾਂ ਕਹਿ ਦਿੰਦੇ ਆ ਉਹ ਹੁੰਦੀ ਹੈ। ਤੇ ਬੂਥ ਦੇਖੋ, ਲੰਮੀ ਬੂਥ ਹੈ, ਲੰਮੀ ਧੌਣ ਹੈ, ਪਤਲੀ ਬੂਥ ਹੈ ਤੇ ਸਿੰਗਾਂ ਦਾ ਸਾਈਜ਼ ਦੇਖ ਲਿਓ ਤੁਸੀਂ। ਕੱਦ ਕਾਠ ਤਾਂ ਝੋਟੀ ਦਾ ਨਾ ਮੈਨੂੰ ਆ ਐਂਡ ਹੀ ਹੋ ਜਾਂਦਾ, ਐਡਾ ਕੱਦ ਹੈ ਝੋਟੀ ਦਾ ਤੇ ਮੋਢਿਆਂ ਦੇ ਬਰਾਬਰ ਜਾਂਦੀ ਹੈ। ਕੱਲਾ ਸਿਰ ਹੀ ਜੇ ਆਪਾਂ ਦੂਜੇ ਪਾਸੋਂ ਦਿਖਾ ਕੇ ਨਾ ਬਾਈ ਦਾ ਸਿਰ ਦੀਂਦਾ। ਮੋੜ ਲਾ ਬਾਈ ਨਿਰਮਲੇ ਨੂੰ। ਲਓ ਜੀ, ਆਹ ਦੇਖ ਲਿਓ ਤੁਸੀਂ ਧਿਆਨ ਨਾਲ। ਤੋਰ ਲਾ, ਤੋਰ ਦੇ ਬਾਈ, ਬੰਨ੍ਹ ਦੇ ਹੁਣ ਇਹਨੂੰ। ਪਿੱਠ ਪੁੜਾ ਦੇਖੋ ਮੱਝ ਦਾ, ਕੱਦ ਕਾਠ, ਪਿੱਠ ਪੁੜਾ, ਪੂਛ ਤੇ ਐ ਮੰਨੋ ਵੀ ਕਿਸੇ ਪਾਸੋਂ ਹੱਥ ਨਹੀਂ ਧਰਾਉਂਦੀ ਝੋਟੀ। ਤੀਜਾ ਸੂਆ ਜੈਨੂਅਨ ਸੂੰਦੀ ਹੈਗੀ, ਸੋਲਾਂ ਕਿਲੋ ਦੂਜੇ ਸੂਏ ਤੋਂ ਦਿੱਤਾ ਤੇ ਐਤਕੀ ਇਹਨੇ ਆਹ ਦੇਖੋ, ਇੱਥੇ ਖੜ ਕੇ ਦੇਖੋ ਤੇ ਜਿਵੇਂ ਘੋੜਾ ਖੜਦਾ ਹੁੰਦਾ ਨਾ, ਐਂ ਖੜੀ ਹੈ ਮੱਝ। ਤੇ ਮੁੱਲ ਬਾਈ ਨਿਰਮਲੇ ਦਾ?
ਇਹਦਾ ਬਾਈ ਇੱਕ ਪਚੱਤਰ।
ਇੱਕ ਲੱਖ ਪਚੱਤਰ ਹਜ਼ਾਰ।
ਹਾਂ।
ਮਾਨਤਾਨ ਹੋ ਜੂ ਉਹ ਚੋਂ?
ਹਾਂ ਬਾਈ, ਕਰ ਦਿਆਂਗੇ ਓਕੇ।
ਤੇ ਮੋਬਾਈਲ ਨੰਬਰ ਵੀ ਬੋਲ ਦੇ।
ਛਿਆਨਵੇਂ ਸੱਤ ਸੌ ਉੱਨੀ ਪੱਚੀ ਸੱਤ ਸੌ ਸਤੱਤਰ ਬਾਈ।
ਹਾਂ। ਛਿਆਨਵੇਂ ਸੱਤ ਸੌ ਉੱਨੀ ਪੱਚੀ ਸੱਤ ਸੌ ਤੇ ਸਤੱਤਰ ਨੰਬਰ ਆ ਬਾਈ ਦਾ।
ਪੱਚੀ ਸੱਤ ਸੌ ਸਤੱਤਰ।
ਆਹ ਝੋਟੀ ਮੈਂ ਤੁਹਾਨੂੰ ਦਿਖਾਉਣਾ, ਇਹ ਝੋਟੀ, ਇਸ ਝੋਟੀ ਦੀ ਨਾ ਦੂਜੇ ਦੂਜੇ ਸੂਏ ਦੀ ਇਹ।
ਹਾਂ ਹਾਂ।
ਇਹ ਝੋਟੀ, ਇਸ ਝੋਟੀ ਦੂਜੇ ਸੂਏ ਦੀ ਝੋਟੀ ਹੈ। ਤਾਂ ਤੁਸੀਂ ਨਾ ਝੋਟੀ ਦੇਖਿਓ, ਲੈ ਦਿਖਾਈ ਹੁਣ ਹਮ ਹੈ।
ਕੇਰਾਂ ਇਹ ਚੰਗੀ ਸਾਂਭਤੀ ਸੀ
ਮੈਂ ਤੁਹਾਨੂੰ ਤਾਂ ਐਂ ਕਰੀ ਇਹਨੂੰ ਮਾੜਾ ਜਿਹਾ ਦੇਖੋ, ਥਣ ਦੇਖੋ ਝੋਟੀ ਨੂੰ ਲੱਗਿਆ, ਦੇਖ ਇਹ।
ਤੇ ਪਿਛਲੇ ਜਿਹੜੇ।
ਅੱਛਾ।
ਹਾਂ, ਦਸਵੇਂ ਦੀ ਤੇਰਾਂ ਤੁਰਾਂ ਦੇ ਘਰਾਂ ਚ ਸੂਈ ਸੀ ਬਈ।
ਅੱਛਾ, ਦਸਵੇਂ ਦੀ ਤੇਰਾਂ ਦੇ ਘਰਾਂ ਸੂਈ ਸੀ, ਸਾਲ ਦੀ ਹੋ ਗਈ ਫਿਰ ਕੱਟੀ ਇਹ।
ਹਾਂ, ਸਾਲ ਪੂਰੀ ਹੈ। ਹਾਂ, ਸਾਲ ਦੀ। ਹਾਂ, ਸਾਲ ਦੀ ਹੋ ਗਈ ਬਈ।
ਠੀਕ ਹੈ, ਤਾਂ ਸਾਲ ਦੀ ਕੱਟੀ ਹੈ ਦੋਸਤੋ। ਆਹ ਇਹ ਸੇਵਾ ਦੱਸਦੀ ਆ ਬਾਈ ਦੀ। ਤੇ ਆਹ ਦੇਖ ਲਓ ਮੱਝ ਜਿਹੜੀ ਆਪਾਂ ਤੁਹਾਨੂੰ ਮੇਨ ਵੀਡੀਓ ਦਿਖਾਈ ਹੈ, ਨੰਬਰ ਬਾਈ ਦਾ ਸਕਰੀਨ ਤੇ ਹੈ। ਪਿੰਡ ਚਕੇਰੀਆਂ, ਤਹਿਸੀਲ ਕਾਲਿਆਂ ਵਾਲੀ ਮੰਡੀ ਤੇ ਜ਼ਿਲ੍ਹਾ ਪੈਂਦਾ ਇਹਨੂੰ ਸਰਸਾ। ਲਓ ਵੀ ਕਰ ਲਿਓ ਕੰਟੈਕਟ ਬਾਈ ਨਾਲ। ਇੱਕ ਲੱਖ ਤੇ ਪਚੱਤਰ ਹਜ਼ਾਰ ਮੁੱਲ ਹੈ ਤੇ ਮੁੱਲ ਜਿਹੜਾ ਮੰਗਿਆ ਜਾਂਦਾ ਨਾ ਉਹਦੇ ਵਿੱਚ ਮਾਣ ਤਾਣ ਹੋ ਜਾਂਦਾ ਹੁੰਦਾ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਦਾਂ ਦੀਆਂ ਵੀਡੀਓ ਦੋਸਤੋ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।